ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਦੇ ਦੌਰਾਨ ਫਤਿਹ ਜੰਗ ਸਿੰਘ ਬਾਜਵਾ ਨੇ ਆਪਣੇ ਦਿਖਾਏ ਤੇਵਰ। ਉੱਥੇ ਹੀ ਭਾਜਪਾ ਉਮੀਦਵਾਰ ਦਿਨੇਸ਼ ਬੱਬੂ ਨੇ ਵੀ ਲੋਕਾਂ ਨੂੰ ਕੀਤਾ ਸੰਬੋਧਿਤ। ਦੇਖੋ ਇੱਕ ਖਾਸ ਰਿਪੋਰਟ।
ਭਾਰਤੀ ਜਨਤਾ ਪਾਰਟੀ, ਭਾਰਤ ਮਾਤਾ ਕੀ। ਅੱਜ ਦੇ ਇਸ ਹਜੂਮ ਨੂੰ ਜਿਹੜਾ ਮੈਂ ਜੀ ਆਇਆਂ ਆਖਦਾ ਹੋਇਆ, ਕਿਉਂਕਿ ਅੱਜ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਸੁਣਨ ਲਈ ਤੁਸੀਂ ਸਾਰੇ ਇੱਥੇ ਤਤਪਰ ਹੋਏ ਹੋ, ਇਕੱਠੇ ਹੋਏ ਹੋ। ਮੇਰਾ ਛੋਟੇ ਵੀਰ ਹੁਣੇ ਬੋਲ ਕੇ ਗਿਆ, ਬਹੁਤ ਅੱਛਾ ਬੋਲਿਆ। ਮੈਂ ਸਟੇਜ ਤੇ ਜਿਹੜੇ ਸਾਡੇ ਬੈਠੇ ਹੋਏ ਸਾਰੇ ਮੇਰੇ ਵੀਰ ਨੇ, ਔਰ ਖਾਸ ਕਰਕੇ ਜਿਹੜੇ ਇਲੈਕਸ਼ਨ ਲੜ ਰਹੇ ਆ, ਜਿਹੜੇ ਲੋਕ ਸਭਾ ਦੀ ਇਲੈਕਸ਼ਨ ਲੜ ਰਹੇ ਆ, ਉਹਨਾਂ ਲਈ ਵੀ ਆਪਾਂ ਕਹਿਣਾ, ਬੱਬੂ ਜੀ, ਸਾਡੇ ਵੀਰ ਤਰਨਜੀਤ ਸੰਧੂ ਜੀ ਐਂਡ ਮਿਸਿਸ ਸੋਮਨਾਥ ਜੀ, ਉਹਨਾਂ ਸਾਰਿਆਂ ਲਈ ਆਪਾਂ ਨੇ ਤਗੜੇ ਹੋ ਕੇ ਬੀਜੇਪੀ ਨੂੰ ਵੋਟਾਂ ਪਾਣੀਆਂ। ਮੇਰੇ ਵੀਰੋ, ਇੱਕ ਮਿੰਟ ਮੇਰੀ ਗੱਲ ਸੁਣ ਲਓ। ਹਾਲਾਤ ਅੱਜ ਪੰਜਾਬ ਦੇ ਵਿੱਚ, ਇਹ ਜਿਹੜਾ ਇਕੱਠ ਹੈ, ਇਹ ਇੱਕ ਸੰਕੇਤ ਹੈ ਵੀ ਆਉਣ ਵਾਲੀ ਦੋ ਹਜ਼ਾਰ ਸਤਾਈ ਤੋਂ ਪਹਿਲੇ ਜਿਹੜੀ ਦੋ ਹਜ਼ਾਰ ਚੌਵੀ ਪਹਿਲੀ ਜੂਨ ਨੂੰ ਇਲੈਕਸ਼ਨ ਹੋਣੀ ਹੈ, ਸਾਡੇ ਗੁਰਦਾਸਪੁਰ, ਅੰਮ੍ਰਿਤਸਰ ਤੇ ਹੁਸ਼ਿਆਰਪੁਰ ਦੇ ਤਿੰਨੋਂ ਕੈਂਡੀਡੇਟ ਇੱਥੇ ਨੇ। ਮੈਂ ਉਹਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਕਈ ਵਾਰ ਜਿਹੜਾ ਅੰਡਰ ਕਰੰਟ ਹੁੰਦਾ ਹੈ, ਜਿਹੜਾ ਲੋਕਾਂ ਦੀ ਇਸ ਵਾਰ ਚਾਹ ਹੈ, ਉਹ ਨਰਿੰਦਰ ਭਾਈ ਮੋਦੀ ਜੀ ਨੂੰ ਤੀਜੀ ਵਾਰ ਪ੍ਰਧਾਨ ਮੰਤਰੀ ਬਣਾਉਣ ਦਾ ਇਹ ਸੰਕੇਤ ਕਰਦਾ। ਮੇਰੇ ਵੀਰੋ, ਹਿੰਦੁਸਤਾਨ 'ਚ ਸਾਡੀ ਸਰਕਾਰ ਬਹੁਤ ਵੱਡੇ ਬਹੁਮਤ ਨਾਲ ਆਣੀ ਹੈ ਔਰ ਸਾਡੇ ਇਹ ਤਿੰਨੋਂ ਲੀਡਰ ਸਾਹਿਬਾਨ ਜਿਹੜੇ ਇੱਥੇ ਬੈਠੇ ਨੇ, ਲੋਕ ਸਭਾ ਦੇ ਕੈਂਡੀਡੇਟ, ਇਹ ਪਾਰਲੀਮੈਂਟ ਵਿੱਚ ਚੁਣ ਕੇ ਜਾਣਗੇ। ਔਰ ਅਸੀਂ ਉਮੀਦ ਕਰਦੇ ਹਾਂ, ਅਸੀਂ ਅੰਮ੍ਰਿਤਸਰ ਦੀ, ਅਸੀਂ ਗੁਰਦਾਸਪੁਰ ਔਰ ਹੁਸ਼ਿਆਰਪੁਰ 'ਚ ਉਮੀਦ ਕਰਦੇ ਹਾਂ ਵੀ ਸਾਡੇ ਇਹ ਤਿੰਨੋਂ ਪਾਰਲੀਮੈਂਟ 'ਚ ਬੈਠੇ ਜਦੋਂ ਸਾਡੇ ਵੀਰ ਤੇ ਭੈਣਾਂ ਹੋਣਗੇ, ਇਹ ਪੰਜਾਬ ਦਾ ਨਾਰਾ ਮਾਰ ਕੇ ਪੰਜਾਬ ਲਈ ਉੱਥੇ ਕੰਮ ਕਰਨਗੇ। ਮੇਰੇ ਵੀਰੋ, ਮੈਂ ਭਗਵੰਤ ਮਾਨ ਨੂੰ ਅੱਜ ਇੱਕ ਸੁਨੇਹਾ ਦੇਣਾ ਚਾਹੁੰਦਾ। ਮੇਰੇ ਵੀਰ ਵਿੱਕੀ ਨੇ ਗੱਲ ਕੀਤੀ ਸੀ ਵੀ ਪੰਜਾਬ ਦੇ ਵਿੱਚ ਸਰਕਾਰ ਦੇ ਥੱਲੋਂ ਜ਼ਮੀਨ ਖਿਸਕ ਰਹੀ ਹੈ। ਵਿੱਕੀ ਜੀ, ਖਿਸਕ ਨਹੀਂ ਰਹੀ, ਖਿਸਕ ਗਈ ਹੈ। ਔਰ ਭਗਵੰਤ ਮਾਨ ਔਰ ਭਗਵੰਤ ਮਾਨ ਜਿਹੜਾ ਕਿ ਅੱਜ ਕੱਲ ਝੂਠ ਬੋਲਣ ਤੋਂ ਇਲਾਵਾ ਉਹਦੇ ਕੋਲ ਕੋਈ ਨਹੀਂ ਰਹਿ ਗਿਆ। ਅੱਜ ਭਗਵੰਤ ਮਾਨ ਦਾ ਨਾਰਾ ਹੈ, ਭਗਵੰਤ ਮਾਨ ਨੇ ਪਾਇਆ ਗਲ ਦੇ ਵਿੱਚ ਝੂਠਾਂ ਦਾ ਚੋਲਾ ਤੇ ਕਹਿੰਦਾ ਹੈ ਮੇਰਾ ਰੰਗ ਦੇ ਬਸੰਤੀ ਚੋਲਾ। ਓਏ ਓਏ ਖਟਕੜ ਕਲਾਂ ਦੇ ਵਿੱਚ ਉਹ ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਤੇ ਤੂੰ ਸਹੁੰ ਚੁੱਕੀ, ਤੂੰ ਕੈਬਨਿਟ ਦੀ ਸਹੁੰ ਚੁੱਕੀ ਤੇ ਉੱਥੇ ਜਾ ਕੇ ਤੁਸੀਂ ਕਸਮ ਖਾਧੀ ਵੀ ਅਸੀਂ ਪੰਜਾਬ ਦੇ ਵਿੱਚ ਨਾ ਨਸ਼ਾ ਵਿਕਣ ਦਾਂਗੇ, ਪੰਜਾਬ ਦੇ ਵਿੱਚ ਨਾ ਕਰਪਸ਼ਨ ਹੋਏਗੀ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਮਜ਼ਬੂਤ ਬਣਾ ਕੇ ਰੱਖਾਂਗੇ। ਅੱਜ ਮੇਰੇ ਵੀਰੋ ਲੋਕ ਯੋਗੀ ਜੀ ਨੂੰ ਯਾਦ ਕਰਨ ਲੱਗ ਪਏ, ਯੋਗੀ ਜੀ ਨੂੰ। ਅੱਜ ਜਦੋਂ ਅਸੀਂ ਆਪਣੇ ਹਲਕਿਆਂ ਦੇ ਵਿੱਚੋਂ ਲੋਕਾਂ ਨੂੰ ਪੁੱਛੀਦਾ ਵੀ ਕਿਹੜੇ ਲੀਡਰ ਨੂੰ ਆਪਾਂ ਸੁਣਨਾ, ਤੇ ਕਹਿੰਦੇ ਨੇ ਯੋਗੀ ਜੀ ਨੂੰ ਲੈ ਕੇ ਆਓ, ਯੋਗੀ ਜੀ ਨੂੰ। ਉਹ ਮੇਰੇ ਵੀਰੋ, ਆਉਣ ਵਾਲਾ ਦੋ ਹਜ਼ਾਰ ਸਤਾਈ ਪੰਜਾਬ ਦੇ ਵਿੱਚ ਵੀ ਇੱਥੇ ਯੋਗੀ ਜੀ ਨੂੰ ਵਧੀਆ ਰਾਜ ਕਰਕੇ ਦੱਸਾਂਗੇ ਤੁਹਾਨੂੰ। ਉਹ ਇੱਥੇ ਪੰਜਾਬ 'ਚ ਚਿੜੀ ਚੂੰ ਨਹੀਂ ਕਰੇਗੀ ਤੇ ਘੁੱਗੀ ਘੂੰ ਨਹੀਂ ਕਰੇਗੀ। ਇਹ ਜਿਹੜੇ ਬਹਿਰੂਪੀਆਂ ਸਰਕਾਰਾਂ ਵਿੱਚ ਅੱਜ ਬਣੀ ਬੈਠੇ ਆ, ਇਹਨਾਂ ਨੂੰ ਇੱਕ ਸੁਨੇਹਾ ਅੱਜ ਗੁਰਦਾਸਪੁਰ ਤੋਂ, ਦੀਨਾ ਨਗਰ ਦੀ ਇਸ ਧਰਤੀ ਤੋਂ ਮਿਲ ਜਾਣਾ ਚਾਹੀਦਾ ਹੈ। ਪ੍ਰਧਾਨ ਜੀ, ਅਸ਼ਵਨੀ ਸ਼ਰਮਾ ਜੀ ਕਿੱਧਰ ਗਏ ਨੇ? ਮੈਂ ਤੁਹਾਨੂੰ ਮੁਬਾਰਕਬਾਦ ਦੇਣਾ ਚਾਹਨਾ, ਤੁਸੀਂ ਗੁਰਦਾਸਪੁਰ ਲੋਕ ਸਭਾ ਦੇ ਕੰਪੇਨ ਦੇ ਇਸ ਵੇਲੇ ਕਰਤਾ ਧਰਤਾ ਹੋ ਤੇ ਅਸੀਂ ਤੁਹਾਡੇ ਨਾਲ ਛੋਟੇ ਜਿਹੇ ਸਿਪਾਹੀ ਹਾਂ। ਮੈਂ ਮੁਬਾਰਕ ਦੇਣਾ ਚਾਹਨਾ ਸਾਰੇ ਵੀਰਾਂ ਨੂੰ, ਤੁਸੀਂ ਆਉਣ ਵਾਲੇ ਰਾਜ ਦੇ ਵਿੱਚ ਦੋ ਹਜ਼ਾਰ ਚੌਵੀ ਚੋਂ ਮੋਦੀ ਜੀ ਦੀ ਸਰਕਾਰ ਦੇ ਵਿੱਚ ਭਾਈਵਾਲ ਹੋਵੋਗੇ ਤੇ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਝੰਡਾ ਬੁਲੰਦ ਹੋਏਗਾ ਤੇ ਰਾਜ ਤੁਹਾਡਾ ਹੋਏਗਾ। ਮੇਰੇ ਵੀਰੋ, ਅਸੀਂ ਸਾਰੇ ਅੱਜ ਆਪਣੇ ਬਹੁਤ ਹੀ ਮਹਿਬੂਬ ਲੀਡਰ ਨਰਿੰਦਰ ਮੋਦੀ ਜੀ ਦਾ ਇੰਤਜ਼ਾਰ ਕਰ ਰਹੇ ਹਾਂ ਔਰ ਮੈਂ ਤੇ ਇਹ ਗੱਲ ਕਹਿਣਾ ਚਾਹਨਾ, ਮੋਦੀ ਜੀ, ਚਾਹੇ ਤੁਸੀਂ ਸਾਨੂੰ ਰਾਤ ਦੇ ਅੱਠ ਵਜੇ ਤੱਕ ਬਹਾਈ ਰੱਖੋ, ਇਹ ਲੋਕ ਤੁਹਾਡੇ ਨਾਲ ਇੰਨਾ ਪਿਆਰ ਕਰਦੇ ਆ, ਇਹ ਦੇਸ਼ ਦੀ ਜਨਤਾ ਤੁਹਾਡੀ ਕਾਇਲ ਹੋ ਚੁੱਕੀ ਹੈ ਔਰ ਤੁਸੀਂ ਆਪਣੇ ਪਿਆਰ ਦਾ ਜਜ਼ਬਾ ਇਹਨਾਂ ਲੋਕਾਂ ਦਾ ਵੇਖਣਾ ਆ ਤੇ ਮੋਦੀ ਜੀ ਨੇ ਅੱਧੇ ਘੰਟੇ ਤੱਕ ਜਾਣਾ ਹੈ। ਪਰ ਮੈਂ ਇਹ ਸੁਨੇਹਾ ਮੋਦੀ ਜੀ ਨੂੰ ਹੈਲੀਕਾਪਟਰ ਤੇ ਦੇਣਾ ਚਾਹਨਾ ਵੀ ਇੱਕ ਵਾਰ ਚੰਗੀ ਤਰ੍ਹਾਂ ਹੈਲੀਕਾਪਟਰ ਚੰਗੀ ਤਰ੍ਹਾਂ ਚੱਕਰ ਮਾਰ ਲਿਓ। ਤੁਹਾਨੂੰ ਜਿੰਨੇ ਮੇਰੇ ਭਰਾ ਅੰਦਰ ਬੈਠੇ ਨੇ, ਇਹਨੋਂ ਦੋ ਗੁਣਾ ਬਾਹਰ ਭਰਾ ਸਾਡੇ ਸੜਕਾਂ ਦੇ ਆਲੇ ਦੁਆਲੇ ਤੁਹਾਡਾ ਇੰਤਜ਼ਾਰ ਕਰ ਰਹੇ ਨੇ।
ਮੈਂ ਮੈਂ ਅਖੀਰ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਔਰ ਸਟੇਜ ਤੇ ਬੈਠੇ ਸਾਡੇ ਲੀਡਰ ਸਾਹਿਬਾਨਾਂ ਨੂੰ ਅੱਜ ਦੀ ਮੁਬਾਰਕਬਾਦ ਦੇਣਾ ਚਾਹਨਾ ਔਰ ਇਹ ਸੰਕੇਤ ਹੈ ਵੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਤੋਂ ਕੋਈ ਰੋਕ ਨਹੀਂ ਸਕਦਾ। ਸੋ ਤੁਹਾਡੇ ਸਾਰਿਆਂ ਨੂੰ ਇੱਥੇ ਆਉਣ ਤੇ ਇੱਕ ਵਾਰ ਜੀ ਆਇਆਂ, ਲੱਖ ਲੱਖ ਮੁਬਾਰਕਬਾਦ ਦਿੰਦਾ ਹੋਇਆ ਆਪਣੇ ਮਹਿਬੂਬ ਲੀਡਰ ਨੂੰ ਸੁਣਨ ਦੇ ਲਈ ਸਾਰਿਆਂ ਦਾ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਆਖਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
भारत माता की, भारत माता की जय। सिया राम, जय जय सिया राम। ਜੋ ਬੋਲੇ ਸੋ ਨਿਹਾਲ, ਜੋ ਬੋਲੇ ਸੋ ਨਿਹਾਲ। ਬਹੁਤ ਹੀ ਸਤਿਕਾਰ, ਬਹੁਤ ਹੀ ਸਤਿਕਾਰਯੋਗ ਸਨਮਾਨਿਤ ਮੰਚ ਔਰ ਮੇਰੇ ਸਾਹਮਣੇ ਬੈਠੇ ਦੀਆਂ ਮਾਤਾ ਭੈਣਾਂ, ਬਜ਼ੁਰਗ ਔਰ ਨੌਜਵਾਨ ਸਾਥੀਓ, ਇਹ ਚੁਣਾਵ ਦਿਨੇਸ਼ ਬੱਬੂ ਦਾ ਚੁਣਾਵ ਨਹੀਂ, ਇਹ ਤੁਹਾਡਾ ਚੁਣਾਵ ਹੈ ਸਭ ਦਾ। ਤੁਸੀਂ ਆਪਣੇ ਆਪ ਨੂੰ ਸਭ ਦਿਨੇਸ਼ ਬੱਬੂ ਸਮਝੋ ਔਰ ਜਿਹੜੇ ਪੰਜ ਦਿਨ ਦਾ ਸਮਾਂ ਬਚਿਆ ਅੱਜ ਤੋਂ ਬਾਅਦ, ਉਹਦੇ 'ਚ ਸਭ ਮਿਹਨਤ ਕਰੋ ਤਾਂ ਕਿ ਭਾਰਤੀ ਜਨਤਾ ਪਾਰਟੀ ਇੱਥੋਂ ਜਿੱਤ ਕੇ ਜਾਏ ਕਰਕੇ। ਔਰ ਮੈਨੂੰ ਪਤਾ ਹੈ ਕਿ ਤੁਸੀਂ ਸਭ ਮਿਹਨਤ ਵੀ ਕਰੇ ਕਰਦੇ ਹੋ ਔਰ ਸਭ ਨੂੰ ਪਤਾ ਕਿ ਮੋਦੀ ਜੀ ਤੀਸਰੀ ਵਾਰ ਫਿਰ ਤੋਂ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਮੈਂ ਲਗਾਤਾਰ ਪਿਛਲੇ ਸੱਠ ਦਿਨ ਤੋਂ ਲਗਾਤਾਰ ਪ੍ਰਚਾਰ 'ਚ ਜਾਇਆ ਕਰਨਾ। ਪਹਿਲੇ ਤੇ ਪਹਿਲੇ ਤੇ ਮੈਨੂੰ ਅੱਠ ਦਸ ਦਿਨ ਲੱਗਿਆ ਵੀ ਨਹੀਂ, ਕੋਈ ਗੱਲ ਬਣੇ ਨਹੀਂ ਕਰਦੀ, ਲੇਕਿਨ ਅੱਜ ਬੀਜੇਪੀ ਇੱਥੋਂ ਗੁਰਦਾਸਪੁਰ ਲੋਕ ਸਭਾ ਤੋਂ ਇਹ ਸੀਟ ਜਿਹੜੀ ਹੈ ਜਿੱਤਣ ਜਾਇਆ ਕਰਦੀ ਹੈ ਕਰਕੇ। ਇਸ ਕਰਕੇ ਸਾਥੀਓ, ਢਿੱਲੇ ਨਹੀਂ ਪੈਣਾ। ਅੱਜ ਅਸੀਂ ਸਾਰੇ ਮੋਦੀ ਜੀ ਨੂੰ ਸੁਣਨ ਆਏ ਹਾਂ। ਮੋਦੀ ਜੀ ਤੁਹਾਨੂੰ ਸਭ ਨੂੰ ਆਸ਼ੀਰਵਾਦ ਦੇਣ ਆ ਰਹੇ ਨੇ। ਮੋਦੀ ਜੀ ਨੇ ਜੋ ਜੋ ਕਿਹਾ, ਉਹ ਕਰਕੇ ਦੱਸਿਆ। ਅੱਜ ਦੇਖੋ, ਕਰਤਾਰਪੁਰ ਲਾਂਘੇ ਦੀ ਗੱਲ ਕਰੀਏ ਤੇ ਲਾਂਘਾ ਮੋਦੀ ਜੀ ਨੇ ਖੋਲਿਆ। ਪਹਿਲੇ ਵੀ ਬੜੀਆਂ ਸਰਕਾਰਾਂ ਰਹੀਆਂ ਨੇ, ਕਿਸੇ ਨੇ ਕੋਸ਼ਿਸ਼ ਹੀ ਨਹੀਂ ਕੀਤੀ। ਜੇ ਰਾਮ ਮੰਦਿਰ ਦੀ ਗੱਲ ਕਰੀਏ ਤੇ ਰਾਮ ਮੰਦਿਰ ਵੀ ਮੋਦੀ ਜੀ ਨੇ ਬਣਾਇਆ। ਪੰਜ ਸੌ ਸਾਲ ਲੱਗੇ ਰਾਮ ਮੰਦਿਰ ਬਣਨ 'ਚ।
ਲੇਕਿਨ ਰਾਮ ਮੰਦਿਰ ਵੀ ਮੋਦੀ ਜੀ ਨੇ ਬਣਾਇਆ ਕਰਕੇ। ਅੱਜ ਜਿਹੜੀ ਪੰਜਾਬ ਦੀ ਸਰਕਾਰ ਬਣੀ ਦੀ ਹੈ, ਯਾਦ ਕਰੋ ਤੁਹਾਡੇ ਜਿਹੜੇ ਆਂਦੇ ਰਹੇ ਨਾ, ਕਿਹੜੇ ਕਿਹੜੇ ਵਾਅਦੇ ਤੁਹਾਡੇ ਨਾਲ ਕੀਤੇ ਸੁਲੇ ਨਾਲ। ਕਹਿੰਦੇ ਰਹੇ ਨਾ ਇੱਕ ਵਾਰੀ ਮੌਕਾ ਦੇ ਦਿਓ, ਕਹਿੰਦੇ ਰਹੇ ਇੱਕ ਵਾਰੀ ਮੌਕਾ ਦੇ ਦਿਓ। ਕਹਿੰਦੇ ਮਾਤਾ ਭੈਣਾਂ ਦੇ ਖਾਤੇ ਹਜ਼ਾਰ ਹਜ਼ਾਰ ਰੁਪਇਆ ਪਾ ਦੇਣਾ। ਕਿਸੇ ਮਾਤਾ ਭੈਣ ਦੇ ਖਾਤੇ ਹਜ਼ਾਰ ਹਜ਼ਾਰ ਰੁਪਇਆ ਪਿਆ? ਹੁਣ ਨਾ ਆਣਾ ਇਹਨਾਂ ਨੇ ਦੋ ਦੋ ਹਜ਼ਾਰ ਵੀ ਕਹਿਣਾ ਕਰਕੇ ਕਰਕੇ। ਨਸ਼ੇ ਦੀ ਗੱਲ ਕਰਦੇ ਰਹੇ ਨਾ ਕਿ ਪੰਦਰਾਂ ਦਿਨ 'ਚ ਨਸ਼ਾ ਖਤਮ ਕਰ ਦਿਆਂਗੇ, ਕੋਈ ਨਸ਼ਾ ਖਤਮ ਨਹੀਂ ਹੋਇਆ ਕਰਕੇ। ਅੱਜ ਨਸ਼ਾ ਅੱਗੇ ਕੋਲੋਂ ਵੀ ਜ਼ਿਆਦਾ ਵਧਿਆ ਕਰਕੇ ਕਰਕੇ। ਨੌਜਵਾਨਾਂ ਨੂੰ ਨੌਕਰੀਆਂ ਦੀ ਗੱਲ ਕਰਦੇ ਰਹੇ ਨਾ, ਕੋਈ ਨੌਕਰੀ ਨਹੀਂ ਮਿਲੀ ਨੌਜਵਾਨਾਂ ਨੂੰ ਕਰਕੇ ਕਰਕੇ। ਔਰ ਦੇਖੋ, ਪਿਛਲੀ ਸਰਕਾਰ ਜਿਹੜੇ ਕਾਂਗਰਸ ਸੀ, ਧਾਰ ਬਲਾਕ ਦੀ ਸਤਾਈ ਹਜ਼ਾਰ ਏਕੜ ਪੈਲੀ ਜਿਹੜੀ ਹੈ, ਇਹਨਾਂ ਲੋਕਾਂ ਨੇ ਜਿਹੜੀ ਹੈ ਉਹ ਫੋਰੈਸਟ ਨਾ ਕਰਤੀ। ਜਿਹੜੇ ਇਹ ਲੋਕ ਆਪਣੇ ਆਪ ਨੂੰ ਕਹਿੰਦੇ ਅਸੀਂ ਕਿਸਾਨਾਂ ਦੇ ਹਿੱਤ 'ਚ ਹੈ, ਆਪਾਂ ਪ੍ਰਯਾਸ ਕਰਾਂਗੇ ਜਿਹੜੀ ਧਾਰ ਬਲਾਕ ਦੀ ਸਤਾਈ ਹਜ਼ਾਰ ਏਕੜ ਪੈਲੀ ਹੈ, ਉਹਦੇ ਵਾਸਤੇ ਲੜਾਈ ਵੀ ਲੜਾਂਗੇ ਔਰ ਵਾਪਸ ਵੀ ਦਵਾਂਗੇ ਕਰਕੇ ਕਰਕੇ ਕਰਕੇ। ਔਰ ਗੁਰਦਾਸਪੁਰ ਲੋਕ ਸਭਾ ਵਾਸਤੇ ਵਧੀਆ ਜਿਹਾ ਇੱਕ ਹਸਪੀਟਲ, ਜਿੱਦਾਂ ਏਮਜ਼ ਹੈ ਜਾਂ ਪੀਜੀਆਈ ਹੈ, ਇਹ ਲੈ ਕੇ ਆਵਾਂਗੇ। ਨੌਜਵਾਨਾਂ ਨੂੰ ਨੌਕਰੀ ਵਾਸਤੇ ਇੰਡਸਟਰੀ ਵੀ ਲੈ ਕੇ ਆਵਾਂਗੇ ਕਰਕੇ। ਔਰ ਹਰ ਵਿਧਾਨ ਸਭਾ ਦੀਆਂ ਅਲੱਗ-ਅਲੱਗ ਸਮੱਸਿਆ ਨੇ, ਹਰ ਵਿਧਾਨ ਸਭਾ ਦੀਆਂ ਸਮੱਸਿਆ ਜਿਹੜੀਆਂ ਹੱਲ ਕਰਾਂਗੇ। ਸੋ ਸਭ ਦਾ ਮੈਂ ਤਹਿ ਦਿਲ ਤੋਂ ਆਭਾਰ ਵਿਅਕਤ ਕਰਨਾ। ਤੁਸੀਂ ਬੜੀ ਦੇਰ ਤੋਂ ਬੈਠੇ ਆ, ਮੋਦੀ ਜੀ ਵੀ ਥੋੜੀ ਦੇਰ 'ਚ ਆਉਣ ਵਾਲੇ ਨੇ, ਦੋ ਨਾਰੇ ਲਾਣੇ ਨੇ, ਸਭ ਨੇ ਹੱਥ ਖੜਾ ਕਰਕੇ ਜਵਾਬ ਦੇਣਾ, ਲੱਗੇਗੀ ਭਾਰਤੀ ਜਨਤਾ ਪਾਰਟੀ ਇੱਕ ਲੋਕ ਸਭਾ ਸੀਟ ਜਿਹੜੀ ਹੈ ਜਿੱਤਣ ਜਾਏਗੀ ਹੈ। ਜੈ ਸਿਆ ਰਾਮ, ਜੈ ਜੈ ਸਿਆ ਰਾਮ, ਜੋ ਬੋਲੇ ਸੋ।